ਸਵਾਗਤ ਹੈ ਜੀ APNA TEHSILDAR YouTube channel ਤੇ। ਇਸ ਚੈਨਲ ਤੇ ਤੁਸੀਂ ਪੰਜਾਬ ਸਰਕਾਰ ਵੱਲੋਂ ਦਿੱਤੀਆਂ ਜਾਂਦੀਆਂ ਸੇਵਾਵਾਂ ਬਾਰੇ ਜਾਣਦੇ ਹੋ ਕਿ ਕਿਵੇਂ ਅਪਲਾਈ ਕੀਤਾ ਜਾ ਸਕਦਾ ਹੈ। ਇਸ ਚੈਨਲ ਨੂੰ ਸਬਸਕ੍ਰਾਈਬ ਕਰਨ ਵਾਸਤੇ ਤੁਸੀਂ ਸੱਜੇ ਹੱਥ ਡਾਊਨ ਥੱਲੇ ਇੱਕ ਲਾਲ ਡੱਬੀ ਦੇਖੋਗੇ, ਜਿਸ ਵਿੱਚ ਕੁਝ ਲਿਖਿਆ ਮਿਲੇਗਾ ਤੁਹਾਨੂੰ। ਉਸ ਵਾਟਰਮਾਰਕ ਨੂੰ ਕਲਿੱਕ ਕਰਕੇ ਤੁਸੀਂ ਸਬਸਕ੍ਰਾਈਬ ਕਰ ਲਓ ਤੇ ਬਹੁਤ ਸਾਰੀਆਂ ਹੋਰ ਵੀ ਯੂਜ਼ਫੁਲ ਵੀਡੀਓਜ਼ ਤੁਸੀਂ ਦੇਖ ਸਕਦੇ ਆ ਪੰਜਾਬ ਸਰਕਾਰ ਦੀਆਂ ਸੇਵਾਵਾਂ ਨਾਲ ਸੰਬੰਧਿਤ। ਅੱਜ ਅਸੀਂ ਦੇਖਾਂਗੇ ਕਿ ਤੁਸੀਂ ਜਨਮ ਸਰਟੀਫਿਕੇਟ ਵਿੱਚ ਕੋਈ ਦਰੁਸਤੀ ਕਰਵਾਉਣੀ ਹੈ, ਕੋਈ ਕਰੈਕਸ਼ਨ ਕਰਵਾਉਣੀ ਹੈ, ਚਾਹੇ ਬੱਚੇ ਦੇ ਨਾਮ ਦੀ, ਚਾਹੇ ਮਾਤਾ ਪਿਤਾ ਦੇ ਨਾਮ ਦੀ, ਚਾਹੇ ਹੋਰ ਕੋਈ ਵੀ ਚੇਂਜ ਕਰਵਾਉਣੀ ਹੋ ਤਾਂ ਕਿਵੇਂ ਅਪਲਾਈ ਕੀਤਾ ਜਾ ਸਕਦਾ ਹੈ। ਅੱਜ ਅਸੀਂ ਦੇਖਦੇ ਹਾਂ ਕਿ ਇਸ ਪ੍ਰੋਸੈਸ ਨੂੰ ਕਿਵੇਂ ਚਲਾਇਆ ਜਾ ਸਕਦਾ ਹੈ। ਤੁਸੀਂ ਗੂਗਲ ਕਰੋ ਕਨੈਕਟ ਪੰਜਾਬ, ਇਹ ਸਾਈਟ ਖੁੱਲ੍ਹ ਗਈ। ਇਹ ਸੇਵਾ ਲੈਣ ਲਈ ਤਿੰਨ ਤਰੀਕੇ ਹੋ ਸਕਦੇ ਹਨ: ਜਾਂ ਤੁਸੀਂ ਖੁਦ ਅਪਲਾਈ ਕਰੋ, ਜਾਂ ਤੁਸੀਂ ਸੇਵਾ ਕੇਂਦਰ 'ਤੇ ਜਾਓ, ਜਾਂ ਤੁਸੀਂ ਡੋਰ ਸਟੈਪ ਡਿਲੀਵਰੀ ਲੈ ਲਓ। ਤੁਹਾਡੇ ਘਰ ਸੇਵਾ ਸਹਾਇਕ ਆਏਗਾ ਅਤੇ ਤੁਹਾਡੇ ਸਾਰੇ ਕੰਮ ਪੂਰੇ ਕਰਕੇ ਜਾਵੇਗਾ। ਇਸ ਨੂੰ ਕਲਿੱਕ ਕਰੋ ਅਤੇ ਜਾਂ ਤੁਸੀਂ ਇੱਥੋਂ ਦੇਖ ਲਓ ਅਪੁਆਇੰਟਮੈਂਟ ਬੁਕਿੰਗ। ਇਹ ਡੋਰ ਸਟੈਪ ਡਿਲੀਵਰੀ ਦੀ ਅਪੁਆਇੰਟਮੈਂਟ ਬੁਕਿੰਗ ਦਾ ਡੱਬੀ ਹੈ। ਇਸ ਨੂੰ ਕਾਲ ਕਰੋ ਦਸ ਸੌ ਛਿਹੱਤਰ ਨੰਬਰ ਨੂੰ ਅਤੇ ਨੌ ਵਜੇ ਤੋਂ ਸ਼ਾਮ ਦੇ ਪੰਜ ਵਜੇ ਤੱਕ ਅਵੇਲੇਬਲ ਰਹਿੰਦੇ ਆ ਇਹ। ਤੁਸੀਂ ਇਸ ਨੂੰ ਕਲਿੱਕ ਕਰਕੇ ਦੇਖ ਸਕਦੇ ਹੋ ਕਿ ਸੇਵਾ ਇਹ ਕਿੰਨੇ ਨੰਬਰ 'ਤੇ ਹੈ। ਇਹ ਪੇਜ ਨੰਬਰ ਦੋ ਕਲਿੱਕ ਕਰੋ, ਇਹ ਸੋਲਾਂ ਨੰਬਰ 'ਤੇ ਇਹ ਆ ਗਈ ਕਰੈਕਸ਼ਨ ਇਨ ਬਰਥ ਸਰਟੀਫਿਕੇਟ। ਇਹ ਵਿਊ ਨੂੰ ਕਲਿੱਕ ਕੀਤਾ। ਜੇ ਤੁਸੀਂ ਇਸ ਸਾਈਟ ਨੂੰ ਪੰਜਾਬੀ ਵਿੱਚ ਦੇਖਣਾ ਹੈ, ਪੱਪੇ ਨੂੰ ਕਲਿੱਕ ਕਰਕੇ ਪ੍ਰੋਸੀਡ ਨੂੰ ਕਲਿੱਕ ਕਰੋ ਤੇ ਸਾਰਾ ਕੁਝ ਪੰਜਾਬੀ ਵਿੱਚ ਬਣ ਗਿਆ। ਇਹ ਤੁਹਾਡੇ ਪਾਸ ਡਾਕੂਮੈਂਟ ਚਾਹੀਦੇ, ਦਸਤਾਵੇਜ਼ ਚਾਹੀਦੇ ਨੇ। ਜੇ ਅਸੀਂ ਦੇਖੀਏ ਕਿ ਇਸ ਦੀ ਆਪ ਅਪਲਾਈ ਜੇ ਕਰਨਾ ਹੋਵੇ, ਕੁਝ ਹੋਰ ਜ਼ਿਆਦਾ ਸੂਚਨਾ ਮਿਲਦੀ ਹੈ। ਇੱਥੇ ਅਪਲਾਈ ਨੂੰ ਕਲਿੱਕ ਕਰੋ, ਸਰਵਿਸ ਨੂੰ ਕਲਿੱਕ ਕਰੋ, ਇਸ ਵਿੰਡੋ ਵਿੱਚ ਲਿਖੋ ਕਰੈਕਸ਼ਨ, ਇੰਗਲਿਸ਼ ਵਿੱਚ ਲਿਖਣਾ ਪਵੇਗਾ ਕਰੈਕਸ਼ਨ। ਖੋਜ ਨੂੰ ਕਲਿੱਕ ਕਰੋ, ਇਹ ਆ ਗਈ ਜਨਮ ਸਰਟੀਫਿਕੇਟ ਵਿੱਚ ਦਰੁਸਤੀ। ਇਸ ਨੂੰ ਦੇਖੋ ਨੂੰ ਕਲਿੱਕ ਕਰੋ। ਇਹ ਦਰੁਸਤੀ ਚਾਹੇ ਬੱਚੇ ਦੇ ਨਾਮ ਦੀ ਚੇਂਜ ਤੁਸੀਂ ਚਾਹੁੰਦੇ ਹੋ, ਜਾਂ ਤੁਸੀਂ ਆਪਣੇ ਨਾਮ ਦੀ ਚੇਂਜ ਚਾਹੁੰਦੇ ਹੋ, ਜਾਂ ਤੁਸੀਂ ਕੋਈ ਹੋਰ ਵੀ ਡਾਟਾ ਉਸ ਵਿੱਚ ਜਿਸ ਨੂੰ ਤਬਦੀਲੀ ਚਾਹੁੰਦੇ ਹੋ, ਉਸ ਬਾਰੇ ਇਹ ਐਪਲੀਕੇਸ਼ਨ ਦੀ ਡਿਟੇਲ ਆ ਗਈ। ਇਹ ਯੂਜ਼ਰ ਮੈਨੂਅਲ ਨੂੰ ਕਲਿੱਕ ਕਰੋ ਤਾਂ ਤੁਹਾਨੂੰ ਯੂਜ਼ਰ ਮੈਨੂਅਲ ਜ਼ਿਆਦਾ ਡਿਟੇਲ ਦੱਸੇਗੀ। ਉਸ ਤਰ੍ਹਾਂ ਦੀ ਡਿਟੇਲ ਹੋਵੇਗੀ ਜਨਮ ਸਰਟੀਫਿਕੇਟ ਵਿੱਚ ਦਰੁਸਤੀ, ਕਰੈਕਸ਼ਨ ਇਨ ਬਰਥ ਸਰਟੀਫਿਕੇਟ। ਸਰਕਾਰੀ ਫੀਸ ਆ ਗਈ। ਇਹ ਲੋੜੀਂਦੇ ਦਸਤਾਵੇਜ਼ਾਂ ਦੀ ਸੂਚੀ ਕਲਿੱਕ ਕਰੋਗੇ ਤਾਂ ਮਿਲ ਜਾਏਗੀ। ਨੋਟੀਫਿਕੇਸ਼ਨ ਪਛਾਣ ਦੇ ਸਬੂਤ ਕਲਿੱਕ ਕਰੋਗੇ ਤੇ ਅਰਜ਼ੀ ਫਾਰਮ, ਇਹ ਅਰਜ਼ੀ ਫਾਰਮ ਜਿਹੜੀ ਉਹਨਾਂ ਦੀ ਲੱਗੇਗੀ ਉਹ ਇੱਕ ਸਟੈਂਡਰਡ ਫਾਰਮ ਹੈ, ਜਿਸ ਨੂੰ ਤੁਸੀਂ ਇਹਨੂੰ ਕਲਿੱਕ ਕਰੋ, ਫਿਰ ਇਹਨੂੰ ਓਪਨ ਕਰੋ। ਓਪਨ ਕੀਤਾ ਇਸ ਨੂੰ ਤੇ ਇਸ ਤਰ੍ਹਾਂ ਦੀ ਅਰਜ਼ੀ ਨਿਕਲੇਗੀ। ਇਸ ਵਿੱਚ ਤੁਸੀਂ ਆਪਣਾ ਡਾਟਾ ਭਰਨਾ, ਐਪਲੀਕੈਂਟ ਦਾ ਡਾਟਾ, ਫਿਰ ਉਹਦਾ ਰਿਸ਼ਤਾ ਇੱਥੇ ਭਰਨਾ, ਕਿ ਆਹ ਤੁਸੀਂ ਡਿਟੇਲ ਆਫ ਕਰੈਕਸ਼ਨ, ਜਨਮ ਸਰਤੀਫਿਕੇਤ ਵਿੱਚ ਦਰੁਸਤੀ ਲਈ ਜਾਣਕਾਰੀ, ਤੁਸੀਂ ਪਹਿਲਾਂ ਕੀ ਹੈ ਅਤੇ ਹੁਣ ਕੀ ਚਾਹੁੰਦੇ ਆ ਤੁਸੀਂ। ਮਾਤਾ ਪਿਤਾ ਜਾਂ ਬੱਚੇ ਦਾ ਨਾਂ, ਗ੍ਰੈਂਡਫਾਦਰ ਦਾ, ਕੋਈ ਵੀ ਜੇ ਗਲਤੀ ਹੋਵੇ ਉਸ ਨੂੰ ਤੁਸੀਂ ਠੀਕ ਕਰਨੀ ਲਈ ਅਪਲਾਈ ਕਰ ਸਕਦੇ ਹੋ ਇਸ ਫਾਰਮ ਤੋਂ। ਇਹ ਪੰਜਾਬ ਸਰਕਾਰ ਦੀਆਂ ਅਗਲੀਆਂ ਹਦਾਇਤਾਂ ਹਨ ਕਿ ਕੀ ਕੀ ਤੁਹਾਡੇ ਪਾਸ ਚਾਹੀਦਾ ਹੈ, ਇਸ ਨੂੰ ਸਟੱਡੀ ਕਰੋ। ਇਹ ਘੋਸ਼ਣਾ ਪੱਤਰ ਆ ਗਿਆ, ਇਹਨੂੰ ਤੁਸੀਂ ਬਿਨੈਕਾਰ ਸਾਈਨ ਕਰਨਗੇ। ਇਸੇ ਤਰ੍ਹਾਂ ਪੰਜਾਬ ਸਰਕਾਰ ਦਾ ਦੋ witness of two credible person, ਦੋ ਜ਼ਿੰਮੇਵਾਰ ਵਿਅਕਤੀਆਂ ਦੀ ਗਵਾਹੀ, ਇਹ ਵੀ ਤੁਸੀਂ ਸਾਈਨ ਕਰਵਾਓਗੇ। ਇਹ ਇੱਕ ਹੋਰ ਘੋਸ਼ਣਾ ਪੱਤਰ ਆ ਗਿਆ, ਇਸ ਨੂੰ ਵੀ ਸਾਈਨ ਕਰੋਗੇ। ਇਸ ਤਰ੍ਹਾਂ ਇਹ ਸਾਰਾ ਪ੍ਰੋਸੈਸ ਤੁਸੀਂ ਆਪ ਕਰ ਸਕਦੇ ਆ ਔਨਲਾਈਨ ਜਾ ਕੇ। ਜੇ ਤੁਸੀਂ ਆਪ ਅਪਲਾਈ ਕਰਨਾ ਹੋਵੇ ਤੁਹਾਨੂੰ ਮੁੜ ਇੱਥੇ ਜਾਣਾ ਪਵੇਗਾ ਅਤੇ ਆਪਣੀ I D ਬਣਾਉਣੀ ਪਵੇਗੀ ਆਪਣੀ ਰਜਿਸਟਰ ਹੋਣੇ ਲਈ। ਚਾਹੇ ਤੁਸੀਂ ਖੁਦ ਅਪਲਾਈ ਕਰਨਾ ਹੋਵੇ ਜਾਂ ਤੁਸੀਂ ਸੇਵਾ ਕੇਂਦਰ ਦਾ ਟੋਕਨ ਪਹਿਲਾਂ ਬੁੱਕ ਕਰਨਾ ਹੋਵੇ ਕਿ ਜਾਣ ਤੋਂ ਪਹਿਲਾਂ ਤੁਹਾਨੂੰ ਪਤਾ ਲੱਗ ਜਾਏ ਕਿ ਤੁਹਾਡੀ ਕਿੱਦਣ ਵਾਰੀ ਆਏਗੀ ਉਹ ਸੇਵਾ ਲੈਣੇ ਲਈ, ਜਾਂ ਤੁਸੀਂ ਘਰ ਬੈਠੇ ਸੇਵਾ ਲੈਣੀ ਹੋਵੇ ਤਾਂ ਉਸ ਦੀ ਬੁਕਿੰਗ ਵੀ ਇੱਥੋਂ ਹੋ ਸਕਦੀ ਹੈ। ਲੇਕਿਨ ਇਹਨਾਂ ਤਿੰਨਾਂ ਕੰਮਾਂ ਲਈ ਤੁਹਾਨੂੰ ਇੱਥੋਂ ਆਪਣਾ ਰਜਿਸਟਰ ਹੋਣਾ ਪਵੇਗਾ ਇਸ ਨੰਬਰ ਨੂੰ ਕਲਿੱਕ ਕਰਕੇ, ਇਸ ਵਿੰਡੋ ਨੂੰ। ਇਹ ਇਸ ਨੂੰ ਕਲਿੱਕ ਕਰੋਗੇ ਤਾਂ ਛੋਟੀ ਜਿਹੀ ਵਿੰਡੋ ਹੋਰ ਖੁੱਲ੍ਹ ਜਾਏਗੀ, ਜਿਸ 'ਤੇ ਤੁਸੀਂ ਹੋਰ ਇਨਫੋਰਮੇਸ਼ਨ ਭਰੋਗੇ ਅਤੇ ਰਜਿਸਟਰ ਹੋਣੇ ਲਈ। ਉਹ ਇਸ ਤਰ੍ਹਾਂ ਦੀ ਹੋਏਗੀ, ਉਹ ਕੋਈ ਖਾਸ ਵੱਡੀ ਇਨਫੋਰਮੇਸ਼ਨ ਨਹੀਂ। ਤੁਸੀਂ ਇਸ 'ਤੇ ਆਪਣਾ ਨਾਮ ਵਗੈਰਾ ਅਤੇ ਮਿਡਲ ਨੇਮ, ਮੇਲ ਫੀਮੇਲ 'ਤੇ ਰਜਿਸਟਰ ਹੋ ਜਾਓਗੇ। ਅਸੀਂ ਫਿਰ ਮੁੜ ਕੇ ਮੇਨ ਸਾਈਟ 'ਤੇ ਆ ਗਏ। ਇਸ ਸਾਈਟ ਨੂੰ ਤੁਸੀਂ ਇੰਗਲਿਸ਼ ਵਿੱਚ ਵੀ ਦੇਖ ਸਕਦੇ ਹੋ। ਉੱਥੇ ਈ ਐਨ ਨੂੰ ਦਬਾ ਕੇ ਅਤੇ ਕਲਿੱਕ ਕਰੋ ਪ੍ਰੋਸੀਡ ਨੂੰ। ਇਹ ਤੁਹਾਨੂੰ ਹੋਰ ਇਨਫੋਰਮੇਸ਼ਨ ਇੰਗਲਿਸ਼ ਵਿੱਚ ਵੀ ਦੇ ਸਕਦੀ ਹੈ ਅਤੇ ਇਸੇ ਤਰ੍ਹਾਂ ਇੱਥੋਂ ਅਪੁਆਇੰਟਮੈਂਟ ਤੁਸੀਂ ਲੈ ਸਕਦੇ ਹੋ ਦਸ ਸੌ ਛਿਹੱਤਰ ਨੰਬਰ ਨੂੰ ਕਾਲ ਕਰਕੇ। ਇਸ ਵੈਬ ਵੈਬ ਚੈਨਲ 'ਤੇ ਤੁਸੀਂ ਦੇਖਣ ਲਈ ਹੋਰ ਵੀ ਬਹੁਤ ਵੀਡੀਓਜ਼ ਦੇਖ ਸਕਦੇ ਹੋ। ਇੱਥੇ ਕੋਰਨਰ ਵਿੱਚ ਇੱਕ ਲਾਲ ਵਾਟਰਮਾਰਕ ਮਿਲੇਗਾ, ਜਿਸ 'ਤੇ ਲਾਲ ਕੁਛ ਲਿਖਿਆ ਤੁਹਾਨੂੰ ਮਿਲੇਗਾ, ਉਸ ਨੂੰ ਕਲਿੱਕ ਕਰਕੇ ਸਬਸਕ੍ਰਾਈਬ ਕਰ ਸਕਦੇ ਹੋ ਅਤੇ ਹੋਰ ਵੀਡੀਓਜ਼ ਵੀ ਦੇਖ ਸਕਦੇ ਹੋ। ਧੰਨਵਾਦ।